ਭਾਈ ਉਹ ਤੋਂ ਤਾਂ ਡਰ ਲੱਗਦਾ, ਉਹ ਤਾਂ ਤੁਹਾਡਾ ਖੂਨ ਦਾ ਕਰ
ਕੁਛ ਨਹੀਂ ਹੁੰਦਾ, ਅਸੀਂ ਕੁੰਡਾ ਕਰਵਾ ਲਾਂਗੇ। ਕਰੀਏ ਕੰਮ ਜਾਂ ਗੰਜ ਗਜਨੀ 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 ਬਣਾ ਦਾਂਗੇ ਗਜਨੀ।
ਬਸ ਬਸ ਆਈਆਂ ਜਾਂ ਸਲਾਹਾਂ ਨਾ ਦੇ, ਨਾਲ ਹੀ ਉਹਦਾ ਖਾਬੜ ਨਾਲ ਉਹਦਾ ਖਾਬੜ ਕਟਾ ਦੇਂਗੀ, ਜਿਹੜੇ ਤੇਰੇ ਤਾਂ ਪੈਣਗੇ ਪੈਣਗੇ, ਉਹਦਾ ਵੀ ਨਾਲ।
ਇੱਥੇ ਜੇ ਕੱਟ ਪਾ ਦਾਂਗੇ, ਇੱਥੇ ਜੇ ਕੱਟ ਪਾ ਦਾਂਗੇ।
ਕਿੰਨੇ ਦਿਨਾਂ ਬਾਅਦ ਸਮੋਸੇ ਲੱਗੇ ਆ ਖਾਣ, ਨਾਲ ਕੋਕ ਪਾਰਟੀ। ਕਿੱਦਾਂ ਫਿਰ ਸੱਗੂ ਸਾਡੀ ਨੇ ਤਾਂ ਸਵੇਰੇ ਸਵੇਰੇ ਮੱਝ ਬਿਮਾਰ ਹੋ ਗਈ।
ਕੀ ਹੋ ਗਿਆ ਜੀ ਮੱਝ ਨੂੰ?
ਫੇਰ ਫਰੇਮਾਂ 'ਚ ਚੜ ਗਿਆ, ਡਾਕਟਰ ਆਇਆ, ਟੀਕੇ ਲੱਗ ਗਿਆ। ਫਿਰ ਉਹਨੂੰ ਦੇਖ ਕੇ ਮੰਮੀ ਵੀ ਡਾਊਨ ਹੋ ਗਈ। ਨਹੀਂ, ਤੁਹਾਡੇ ਵਾਲਾ ਜ਼ਿਆਦਾ ਗੂੜਾ ਲੱਗ ਰਿਹਾ ਹਨਾ,
ਗੂੜਾ ਹੈਗਾ ਮੰਮੀ।
ਨਹੀਂ ਹੁਣੀ ਲੱਗ।
ਫਰਕ ਆ ਯਾਰ। ਰਵੀ ਦੇ ਕੰਮ ਲੱਗਦੇ ਮੈਨੂੰ। ਜੇ ਖੁਸ਼ੀ ਜਾਂ ਅਰਮਾਨ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਤਾਂ ਗਾਹ ਪਾ ਦੇਣਾ। ਨੰਬਰ ਵਨ ਮਾਸੀ ਨਾਲ ਲਾਇਓ। ਨੰਬਰ ਵਨ ਮਾਸੀ ਵੀ ਕੱਲ ਮਾਮਿਆਂ ਤੇ ਹੀ ਆਊਗੀ। ਕੱਲ ਹੀ ਆਊਗੀ ਮਾਸੀ ਵੀ।
ਉਹ ਕਹਿੰਦੀ ਮੈਨੂੰ ਦੱਸ ਦਿਓ, ਮੈਂ ਉਹਦੀ ਆਜੂ।
ਖੁਸ਼ੀ ਵੀ।
ਤੀਆਂ ਦਾ ਇਸ ਕਰਕੇ ਮੈਂ ਵੀ ਤਾਂ ਹੀ ਜਲਦੀ ਆ ਗਈ ਸੀ। ਹੋਰ ਵੀ ਕੰਮ ਆ ਸਾਨੂੰ ਬੁਟੀਕ ਦਾ, ਤੇ ਮੰਮੀ ਨੇ ਵੀ ਤਾਂ ਹੀ ਪਹਿਲਾਂ ਬੰਨਿਆ ਨਹੀਂ। ਕੱਲ ਨੂੰ ਬੁੱਧਵਾਰ ਹੈ, ਬੁੱਧਵਾਰ ਨੂੰ ਫਿਰ।
ਤੇਰਾ ਪੂਰਨਮਾਸੀ ਆ, ਪੂਰਨਮਾਸੀ ਤੇ ਜਾ ਕੇ।
ਅੱਛਾ, ਤੇ ਕਮੈਂਟ ਕਰਕੇ ਜ਼ਰੂਰ ਦੱਸੋ ਸਾਨੂੰ ਕੀ ਕਰਨਾ ਚਾਹੀਦਾ। Hello, good morning everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel GurJass Vlogs. I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਬਹੁਤ ਜ਼ਿਆਦਾ ਗਰਮੀ ਆ ਅੱਜ ਤਾਂ, ਪਹਿਲਾਂ ਨਾਲੋਂ ਮੌਸਮ ਅੰਦਰ ਹੀ ਆ। ਇਹਨੂੰ ਵੀ ਇੰਨੀ ਜ਼ਿਆਦਾ ਗਰਮੀ ਲੱਗਦੀ ਨਾ, ਹੁਣ ਏਸੀ ਲਾਇਆ, ਹੁਣ ਮਾੜਾ ਜਿਹਾ ਠੰਡਾ ਹੋਇਆ ਨਾ।
ਆਹੋ, ਹੁਣ ਪਿਆ ਜੀ।
ਅੱਜ ਗਰਮੀ ਹੈਗੀ ਕਿ ਮੈਨੂੰ ਹੀ ਲੱਗ ਰਹੀ ਹੈ?
ਹੈਗੀ ਆ।
ਹੈਗੀ ਬਹੁਤ ਨਾ, ਬਹੁਤ ਜ਼ਿਆਦਾ ਭੜਾਸ ਜਿਹੀ ਲੱਗ ਰਹੀ ਹੈ।
ਹੋਰ ਅੱਜ ਫੇਰ ਮੈਂ ਇਸ ਬਿਮਾਰ ਹੋ ਗਈ।
ਹੋਰ ਸਾਡੀ ਤਾਂ ਪਤਾ ਨਹੀਂ ਕੀ ਆ, ਮੱਝ ਬਿਮਾਰ ਹੋ ਜਾਂਦੀ ਹੈ। ਅੱਜ ਫੇਰ ਬਿਮਾਰ ਹੋ ਗਈ, ਸਵੇਰੇ ਟੀਕੇ ਲਾਏ। ਕੀ ਹੋ ਗਿਆ? ਫੇਰ ਭਾਰਾ ਜਿਹਾ ਚੜ ਗਿਆ ਇਹਨੂੰ।
ਮੈਨੂੰ ਲੱਗਦਾ ਉਹ ਨਮਾ ਪਾਨ ਉਹਦੀ ਨਮਾਤੀ ਤੇਰੇ ਡੈਡੀ ਨੇ ਪੱਖਾ ਬੰਦ ਕਰਕੇ।
ਥੋੜਾ ਰੁਕ ਜਾ ਕਰੋ।
ਤੇ ਵੀ ਪੜਾ ਬਿੰਦ।
ਸਾਡੀ ਸੱਗੂ ਦੇ ਫੇਵਰਟ ਸਮੋਸੇ ਆ ਗਏ ਆ। ਸੱਗੂ ਨੂੰ ਸੂਚਨਾ ਮਿਲ ਗਈ ਆ।
ਮੈਂ ਤਾਂ ਅੱਜ ਰੋਟੀ ਵੀ ਨਹੀਂ ਖਾਧੀ, ਪਰੌਂਠੇ ਪਾਏ ਪਏ ਨੇ।
ਇਹਨੂੰ ਪਤਾ
ਉਹਨੇ ਤਾਂ ਅੱਜ ਪਰੌਂਠੇ ਖਾ ਲਏ ਵੀਰੂ ਨੇ।
ਇਹ ਕਹਿੰਦੇ ਹਾਂ, ਹੁਣ ਇਸ ਚੱਲਦੇ ਨੇ ਸੋ ਜਾਣਾ, ਇਹਨੂੰ ਕੋਈ ਲੈਣਾ ਦੇਣਾ ਨਹੀਂ।
ਆ ਜਾ ਸੌਂ ਗਿਆ ਲੈ। ਇਹ ਵੀ ਗਰਮੀ ਕਰਕੇ।
ਇੱਧਰ ਆਪਣੇ ਸਮੋਸੇ ਨਾਲ ਕੋਕ ਹੈਂ।
ਮੈਂ ਤਾਂ ਪਰਸੋਂ ਪਾ ਲਏ ਦੋ ਸਮੋਸੇ। ਮੈਂ ਨਹੀਂ ਖਾਂਦੀ ਨਾ।
ਖਾਣਾ ਨਹੀਂ? ਮੰਮੀ ਨੂੰ ਘਬਰਾਹਟ ਹੋ ਰਹੀ। ਸੱਗੂ ਤਾਂ ਖਾਊਗੀ।
ਮੇਰੇ ਵੀ ਗਾਲਾਂ ਮਾਰਦੀ।
ਕਿੰਨੇ ਦਿਨਾਂ ਬਾਅਦ ਸਮੋਸੇ ਲੱਗੇ ਆ ਖਾਣ, ਨਾਲ ਕੋਕ ਪਾਰਟੀ। ਕਿੱਦਾਂ ਫਿਰ ਸੱਗੂ ਸਾਡੀ ਨੇ ਤਾਂ ਉਨਾ ਟਾਈਮ ਹੀ ਲੈਣਾ ਨਹੀਂ ਜਿੰਨਾ ਟਾਈਮ ਇਹਨੂੰ ਸਮੋਸਾ ਨਹੀਂ ਪਾਉਂਦੇ। ਪਾ ਦਵਾ ਬੜਾ, ਕਿਉਂਕਿ ਸੱਗੂ ਦੇ ਫੇਵਰਟ ਹੈ ਵੀ ਬਹੁਤ ਖਾਂਦੀ। ਦੇਖਿਓ ਦੇਖਿਓ, ਕੈਚ ਕਰਦੀ ਮੈਂ ਲੈ।
ਲਾਦੀ ਨਜ਼ਰ ਲੈ ਓਏ।
ਹਾਂ, ਬਸ ਕੋਕ ਵੀ
ਹਾਂ।
ਹੁਣ ਕਿਵੇਂ ਖਾਣੀ ਆ?
ਪੀ ਲੈ।
ਆ ਨਹੀਂ ਖਾਧੀ ਰੋਟੀ।
ਲੈ ਲੈ ਲੈ, ਰੋਟੀ ਇਹਨੂੰ ਜਿੰਨੀ ਮਰਜ਼ੀ ਪਾ ਦੋ, ਰੋਟੀ ਥੋੜੀ ਇਹਨੇ ਖਾਣੀ ਆ। ਕੋਕ ਵੀ ਪੀਣੀ ਦੱਸ ਦੇ, ਕੋਕ ਵੀ ਦੱਸ ਦੇ, ਤੈਨੂੰ ਪਿਲਾ ਦਾਨੇ ਆ।
ਹੋਰ ਉਹ ਵੀ ਆਲੂ ਵਾਲੀ ਤੇ।
ਏਦਾਂ ਦੇ ਕੰਮ। ਸਵੇਰੇ ਮੰਮੀ ਨੇ ਪਰੌਂਠੇ ਲਾਏ, ਚੱਲ ਇਹ ਪਰੌਂਠੇ ਖਾ ਲੂਗੀ। ਪਰੌਂਠੇ ਵੀ ਨਹੀਂ ਖਾਦੇ, ਰੋਟੀ ਨਹੀਂ ਖਾਧੀ ਪਤੰਦਰਨੀ ਨੇ ਸਵੇਰ ਦੀ।
ਵੇ ਆ ਜਾ, ਮੇਰੇ ਬਾਂਹ ਕੋਲ
ਸਮੋਸੇ ਬਹੁਤ ਖਾਂਦੀ ਹੈ। ਮੰਮੀ ਕਿਹਨੂੰ ਯਾਦ ਕਰ ਰਹੀ ਆ? ਰਵੀ ਨੂੰ ਆਏ।
ਵੇ ਤੂੰ ਖਾ ਆਹ।
ਰਵੀ ਦੁਕਾਨ ਤੇ ਆ।
ਮੇਰਾ ਤਾਂ ਭਾਈ ਟੀਕੇ ਲਾ ਕੇ ਲਿਆ ਦੋ, ਮੈਨੂੰ ਠੀਕ ਕਰ ਮਾੜਾ ਜਿਹਾ।
ਮੰਮੀ ਕਹਿੰਦੀ ਟੀਕੇ ਲਾਓ ਮੇਰੇ।
ਹੋਰ ਨਹੀਂ, ਅੱਜ ਮੈਂ ਕੱਪੜੇ ਸੁੱਕਣੇ ਪਾ ਦਾਂਦੀ, ਰਜਾਈਆਂ ਰਜੂਈਆਂ ਨਾਲ ਲੱਗਦੀਆਂ।
What is this? ਹਾਏ ਓਏ, ਸੱਗੂ ਜੀ ਬਿਮਾਰੀਆਂ ਸਟਾਰਟ ਕਰ ਦੇ। ਫੜ ਲਾ, ਫੜ ਲਾ, ਫੜ ਲਾ, ਫੜ ਲਾ। ਇਹਦਾ ਕੋਈ ਪਤਾ ਨਹੀਂ ਇੱਥੋਂ ਵੀ ਖੋਲੇ।
ਕੁੱਤੀ।
ਸੱਚੀ ਖੋਲਾਂ ਦੀ ਹੈ, ਤੁਸੀਂ ਤਾਂ ਐ ਉਹਦੇ ਅੱਗੇ ਕਰਦੇ ਜਿੱਦਾਂ ਉਹਨੇ ਖਾਣਾ ਨਹੀਂ। ਤੇ ਕਾਫੀ ਕੱਲ ਬਹੁਤ ਜ਼ਿਆਦਾ ਕਮੈਂਟ ਆਏ ਸੀ, ਮੈਂ ਥੋੜੇ ਜਿਹੇ ਕਮੈਂਟ ਕਰ ਦੇਣੀ ਰਿਪਲਾਈ, ਖਾ ਪੀ ਕੇ ਫਿਰ ਮਿਲਦੇ। ਸਮੋਸੇ ਅਸੀਂ ਖਾ ਲਏ ਸੀ ਤੇ ਕਾਫੀ ਜ਼ਿਆਦਾ ਕੱਲ ਕਮੈਂਟ ਆਏ ਸੀ, ਮੈਂ ਕਿਹਾ ਥੋੜੇ ਜਿਹੇ ਰਿਪਲਾਈ ਕਰ ਦਿੰਦੀ ਹਾਂ। ਫਸਟ ਆਫ ਆਲ ਪਹਿਲਾਂ ਇਹ ਪੁੱਛਿਆ ਸੀ ਸਾਨੂੰ ਇਹ ਕਨਫਿਊਜ਼ਨ, ਹੈਂਕੀ ਆ ਯੂਜ਼ ਕਰਨ ਵਾਸਤੇ ਜਾਂ ਡਾਈਨਿੰਗ ਟੇਬਲ ਦੇ ਲਈ, ਹੈ ਨਾ? ਤੇ ਬਹੁਤ ਜ਼ਿਆਦਾ ਕਮੈਂਟ ਆਏ ਤੇ ਹਰੇਕ ਨੇ ਇਹੀ ਕਮੈਂਟ ਕੀਤਾ ਆਲਮੋਸਟ, ਕਹਿੰਦੇ ਕਿ ਡਾਈਨਿੰਗ ਟੇਬਲ ਤੇ ਯੂਜ਼ ਕਰਨ ਨੂੰ ਆਪਾਂ ਇਹਦੇ ਨਾਲ ਸਮਾਨ ਵੀ ਕਵਰ ਕਰ ਸਕਦੇ ਹਾਂ ਤੇ ਨੀਚੇ ਵੀ ਸਪਰੈਡ ਕਰ ਸਕਦੇ ਹਾਂ। ਤੇ ਹੁਣ ਅਸੀਂ ਬਣਾਉਣ ਲੱਗੇ ਹਾਂ ਦਾਲ। ਈਵਨਿੰਗ ਦੇ ਵੱਜ ਗਏ ਆ ਸਾਢੇ ਤਿੰਨ। ਮੌਸਮ ਵੀ ਇੱਦਾਂ ਦਾ ਹੋਇਆ, ਗਰਮੀ ਜੀ ਬਾਹਲੀ ਭੜਾਸ ਜੀ ਹੋਈ ਆ। ਮੈਂ ਕਿਹਾ ਚੱਲ ਉਨਾ ਟਾਈਮ ਦਾਲ ਬਣਾ ਲੈਂਦੀ ਹਾਂ। ਦਾਲ ਤਾਂ ਅਸੀਂ ਕਦੋਂ ਦੀ ਬਣਾ ਲੈਣੀ ਸੀ, ਮੰਮੀ ਕਹਿੰਦੇ ਚੱਲ ਕੋਈ ਸਬਜ਼ੀ ਵਾਲਾ ਆ ਜਾਏ। ਸਬਜ਼ੀ ਵਾਲੇ ਦੀ ਵੇਟ ਕੀਤੀ, ਸਬਜ਼ੀ ਵਾਲਾ ਆਇਆ ਨਹੀਂ, ਹੁਣ ਚਾਰ ਵੱਜਣ ਵਾਲੇ ਹੋ ਗਏ। ਤੇ ਇੱਕ ਚੀਜ਼ ਦੀ ਕਮੀ ਆ ਚੁੱਲ੍ਹੇ ਤੇ ਫੇਰਨ ਵਾਲੀ ਫੇਅਰ ਐਂਡ ਲਵਲੀ। ਅੱਗ ਮੈਂ ਬਾਲਤੀ ਆ ਤੇ ਫੇਅਰ ਐਂਡ ਲਵਲੀ ਨਹੀਂ ਮਿਲੀ ਹੈਗੀ। ਉਸ ਦਿਨ ਆਪਾਂ ਚਾਚੇ ਕੇ ਘਰ ਰਾਤ ਨੂੰ ਪੂੜੇ ਬਣਾਉਣ ਗਏ ਸੀ, ਉੱਥੇ ਰਹਿ ਗਈ ਸਾਡੀ ਫੇਅਰ ਐਂਡ ਲਵਲੀ, ਚੁੱਲ੍ਹੇ ਨੂੰ ਫੇਰਨ ਵਾਲੀ। ਗੋਲੂ ਗੋਲੂ ਪਾਂਡੂ ਜੋ ਵੀ ਕਹਿ ਰਹੇ ਨਾ, ਉੱਧਰ ਰਹਿ ਗਿਆ। ਇਸ ਕਰਕੇ ਹੁਣ ਮਾੜੀ ਜਿਹੀ ਅੱਗ ਬਾਲ ਜਾਵੇ ਤੇ ਅੱਜ ਬਣਾਉਣੀ ਮੈਂ ਦਾਲ। ਫਟਾਫਟ ਦਾਲ ਧਰ ਦੇਵਾਂ, ਨਾਲ ਹੀ ਫਟਾਫਟ ਗੁੰਨ ਦੇਵਾਂਗੇ ਆਟਾ, ਕਿਉਂਕਿ ਅੱਜ ਕੱਲ੍ਹ ਕੋਈ ਪਤਾ ਨਹੀਂ ਲੱਗਦਾ, ਸਾਉਣ ਦਾ ਮਹੀਨਾ, ਕਿਹੜੇ ਵੇਲੇ ਮੀਂਹ ਆ ਜੇ, ਕੁਛ ਪਤਾ ਨਹੀਂ ਲੱਗਦਾ। ਤੇ ਨਾਲ ਕੁੱਟ ਲਾਂਗੇ ਅਸੀਂ ਚਟਣੀ। ਚਲੋ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰੇ। ਦਾਲ ਵੀ ਰੱਖਤੀ ਹੈ ਬਣਨੀ, ਆਟਾ ਵੀ ਗੁੰਨ ਲਿਆ, ਪਰ ਫੇਅਰ ਐਂਡ ਲਵਲੀ ਤੋਂ ਬਿਨਾਂ ਤਾਂ ਮੈਨੂੰ ਪਤੀਲਾ ਸੁੰਨਾ ਜਿਹਾ ਲੱਗਦਾ ਰਹਿੰਦਾ। ਤੇ ਗਰਮੀ ਇੰਨੀ ਜ਼ਿਆਦਾ, ਇੰਨੀ ਜ਼ਿਆਦਾ ਭੜਾਸ ਜਿਹੀ ਹੋਈ ਪਈ ਹੈ ਨਾ, ਹਿਊਮਸ ਬਹੁਤ ਜ਼ਿਆਦਾ ਹੋਇਆ ਪਿਆ। ਮੰਮੀ ਵੀ ਬਿਮਾਰ ਆ, ਹੁਣ ਮੈਂ ਕੱਲ੍ਹ ਨਾਲੋਂ ਥੋੜ੍ਹਾ ਠੀਕ ਆ, ਕੱਲ੍ਹ ਨਾਲੋਂ ਫਰਕ ਆ ਮੈਨੂੰ। ਤੇ ਮੰਮੀ ਹੁਣ ਗਏ ਆ ਮੈਡੀਸਿਨ ਲੈਣ, ਦੇਖੋ ਮੰਮੀ ਵੀ ਕਦੋਂ ਆਉਂਦੇ ਆ। ਛੋਟੀ ਅੱਜ ਗਈ ਆ ਆਪਣੇ ਕਾਲਜ। ਤੇ ਬਹੁਤ ਜ਼ਿਆਦਾ ਭੜਾਸ ਵੀ ਹੋਈ ਪਈ ਆ, ਘਬਰਾਹਟ ਵੀ ਇੰਨੀ ਹੋ ਰਹੀ। ਮੈਂ ਕਿਹਾ ਚੱਲ ਹੁਣ ਮੈਂ ਬਣਾ ਲਾਂ ਨਿੰਬੂ ਪਾਣੀ, ਤੇ ਹੁਣ ਫਟਾਫਟ ਬਣਾਈਏ ਨਿੰਬੂ ਪਾਣੀ। ਵੈਸੇ ਨਾ ਧਿਆਨ ਰੱਖਣਾ ਚਾਹੀਦਾ, ਅੱਜ ਕੱਲ੍ਹ ਬਹੁਤ ਗਰਮੀ। ਪਰ ਸਾਡੇ ਸੱਗੂ ਵੀਰੂ ਦੇ ਨਜ਼ਾਰੇ ਆ, ਦੋਨੇ ਪਤੰਦਰ ਏਸੀ ਤੋਂ ਬਿਨਾਂ ਕਿੱਥੇ ਪੈਂਦੇ ਆ। ਹਾਂਜੀ, ਅੰਦਰ ਆ ਕੇ ਬਹੁਤ ਠੰਡਾ ਲੱਗਦਾ, ਬਾਹਰ ਤਾਂ ਗਰਮੀ ਗਰਮੀ। ਹਾਂ ਚਲੋ ਨਿੰਬੂ ਪਾਣੀ ਬਣਾ ਲਓ। ਨਿੰਬੂ ਪਾਣੀ ਪੀਣਾ ਤੁਸੀਂ?
ਬਣਾ ਦੋ।
ਇਹ ਵੀ ਇਹ ਵਿਚਾਰਾ ਟੈਡੀ ਪਤਾ ਨਹੀਂ ਕਿਹਨੇ ਟੰਗਿਆ, ਰਵੀ ਦੇ ਕੰਮ ਲੱਗਦੇ ਮੈਨੂੰ। ਜੇ ਖੁਸ਼ੀ ਜਾਂ ਅਰਮਾਨ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਤਾਂ ਗਾਹ ਪਾ ਦੇਣਾ। ਇਹ ਖੁਸ਼ੀ ਦਾ ਫੇਵਰੇਟ ਟੈਡੀ ਹੈ। ਇੰਦਾ ਲੱਗਦਾ ਰਹਿੰਦਾ ਜਿੱਦਾਂ ਰੀਅਲ ਚ ਹੱਸਦਾ, ਪਰ ਵਿਚਾਰੇ ਨੂੰ ਫਾਂਸੀ ਕਿੱਦਾਂ ਟੰਗਿਆ ਪਿਆ।
ਓਏ ਓਏ ਵੀਰੂ, ਚਲੋ ਚਲੀਏ, ਚਲੋ ਚਲੀਏ। ਇਹ ਤਿਵਾਰੀ ਰਹਿੰਦਾ ਪਤੰਦਰ ਘੁੰਮਣ ਨੂੰ। ਚਲੋ ਮੈਂ ਨਿੰਬੂ ਪਾਣੀ ਬਣਾ ਲਾਂ, ਫਿਰ ਤੁਹਾਨੂੰ ਬਾਅਦ ਵਿੱਚ ਮਿਲਦੇ ਹਾਂ ਜਦੋਂ ਮੰਮੀ ਨਿੰਬੂ ਪਾਣੀ ਬਣਾ ਕੇ ਅਸੀਂ ਪੀ ਲਿਆ। ਹਜੇ ਤੱਕ ਮੰਮੀ ਨਹੀਂ ਆਏ ਮੈਡੀਸਨ ਲੈ ਕੇ। ਤੇ ਇੱਕ ਸਾਡੀ ਮੱਝ ਬਿਮਾਰ ਆ, ਹੁਣ ਮੱਝ ਫੇਰ ਬਿਮਾਰ ਹੋ ਗਈ, ਪਤਾ ਨਹੀਂ ਕੀ ਚੱਕਰ ਪੈਂਦਾ। ਤੇ ਇੱਧਰ ਦਾਲ ਸਾਡੀ ਬਣ ਗਈ ਆ ਤੇ ਲਗਾ ਰਹੀ ਹਾਂ ਤੜਕਾ। ਵੈਸੇ ਨਾ ਮੈਨੂੰ ਇੱਦਾਂ ਲੰਬੀਆਂ ਲੰਬੀਆਂ ਮਿਰਚਾਂ ਕੱਟ ਕੇ ਪਾਉਣੀਆਂ ਬਹੁਤ ਪਸੰਦ ਆ। ਖਾਣੀਆਂ ਹੁੰਦੀਆਂ ਨਹੀਂ, ਬਸ ਡੈਕੋਰੇਸ਼ਨ ਵਾਸਤੇ ਮੈਨੂੰ ਵਧੀਆ ਲੱਗਦੀਆਂ ਦਾਲ ਦੇ ਵਿੱਚ। ਤੇ ਦਾਲ ਨੂੰ ਲੱਗ ਗਿਆ ਤੜਕਾ, ਆਟਾ ਗੁੰਨ ਲਿਆ, ਜਦੋਂ ਖਾਣੀ ਉਦੋਂ ਰੋਟੀ ਬਣਾ ਲੈਣੀ ਆ। ਆਲਮੋਸਟ ਆਪਣੇ ਸਾਰੇ ਕੰਮ ਡਨ ਆ। ਹੁਣ ਮੈਂ ਨਹਾ ਧੋ ਕੇ ਫਰੈਸ਼ ਹੋ ਕੇ ਤੁਹਾਨੂੰ ਬਾਅਦ ਵਿੱਚ ਮਿਲਦੀ ਹਾਂ। ਸਾਰਿਆਂ ਨੂੰ ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰੋ। ਮਿਲਦੇ ਹਾਂ ਫਿਰ ਥੋੜ੍ਹੀ ਦੇਰ ਤੱਕ। ਦਾਲ ਬਣੀ ਪਈ ਆਪਣੀ ਤੇ ਨਹਾ ਧੋ ਕੇ ਹੋ ਗਈ ਸੀ ਫਰੈਸ਼। ਮੈਂ ਕਿਹਾ ਹੁਣ ਮੈਂ ਕਰਦਾ ਕਮੈਂਟ ਰਿਪਲਾਈ। ਇੱਕ ਭੈਣ ਦਾ ਆਇਆ, ਜਸਲੀਨ ਕੌਰ, ਅਸੀਂ ਸਾਰੇ ਹਰ ਰੋਜ਼ ਤੁਹਾਡੇ ਬਲੌਗ ਦੇਖਦੇ ਹਾਂ ਅਮਰੀਕਾ ਤੋਂ, Jagjit Kaur. Thank you so much dear. ਹੋਰ ਦੱਸੋ ਤੁਹਾਡਾ ਕੀ ਹਾਲ ਚਾਲ ਹੈ? Sarabjit Kaur, very nice vlog, thank you, thank you Sarabjit. ਹੋਰ ਦੱਸੋ ਤੁਹਾਡਾ ਕੀ ਹਾਲ ਚਾਲ ਹੈ?
ਗੋਹੇ ਲਿਆ
Sonu Sonu very nice vlog Gurjas, thank you so much dear. Saggu ਨੂੰ ਤਾਂ ਚਾਅ ਚੜ ਗਿਆ।
ਐਸੇ ਕੀ ਕਰਤਾ?
ਅੱਗ ਨਹੀਂ ਬਲ ਰਹੀ ਸੀ, ਡੱਕਿਆ ਨਾ। ਦਾਲ ਨੂੰ ਤੜਕਾ ਲਾ ਕੇ ਫਿਰ ਮੈਂ ਇੱਥੇ ਰੱਖ।
ਉਹ ਗੋਹੇ ਤਾਂ ਪਏ ਤੇ ਉਹਦੇ ਲੈ ਕੇ ਹੀ ਭਰ ਕੇ ਝੋਲੀ।
ਮੰਮੀ ਦਵਾਈ ਲੈ ਕੇ ਆ ਗਈ ਸੀ ਤੇ ਮੰਮੀ ਹੁਣ ਚਾਚੇ ਕੇ ਜਾ ਗਈ।
ਗੋਹੇ ਲਈ ਆਈ।
ਅੱਗ ਨਹੀਂ ਬਲ ਰਹੀ ਸੀ।
ਇਹ ਤਾਂ ਤੁਰਿਆ ਨਹੀਂ ਜਾਂਦਾ ਇਹ ਪਤਾ ਨਹੀਂ ਕੀ
ਦਾਲ ਤਾਂ ਬਣ ਗਈ ਸੀ, ਤੜਕਾ ਲਗਾਤਾ ਸੀ, ਥੋੜੀ ਜਿਹੀ ਰਹਿ ਗਈ ਸੀ ਰਿੱਝਣ ਵਾਲੀ। ਗੋਹੇ ਹੈ ਨਹੀਂ ਸੀ, ਫਿਰ ਮੈਂ ਕਿਹਾ ਚੱਲ ਇੱਥੇ ਰੱਖ ਦਿੰਦੀ ਹਾਂ।
ਉਹਦੇ ਮੈਂ ਉੱਥੇ ਢੇਰੀ ਕਰ ਗਈ, ਮੈਂ ਉੱਥੇ ਕੰਧ ਜਿਹਾ ਪਈ ਉਹ ਜਿਹੜੇ
ਉੱਥੇ ਇੱਕ ਦੋ ਸੀ, ਉਹ ਮੈਂ ਚੱਕ ਕੇ ਲਾਤੇ। ਫਿਰ ਅੱਗ ਮੈਂ ਡੰਡੇ ਉਹਨਾਂ ਡੱਕਿਆ ਨਾ ਇੰਨੀ ਵਧੀਆ ਅੱਗ ਨੀ ਡੱਕਿਆ ਨਾ ਇੰਨੀ ਵਧੀਆ।
ਉਹ ਲਿਆਉਣੀ ਆ ਤੋੜ ਕੇ ਉੱਥੋਂ, ਉਹ ਬੈੱਡ 'ਚ ਪਏ ਨੇ।
ਲੈ ਲੈ, ਹੁਣੇ ਸਿਫਾਰਸ਼ ਹੁਣੇ ਸਿਫਾਰਸ਼ ਪਾ ਰਹੀ ਹੈ।
ਆ ਲਿਆਈ ਆ ਝੋਲੀ ਭਰ ਕੇ।
ਲਓ, ਉਹ ਉਹ ਵੀ ਇੰਨਾ ਸੋਹਣਾ ਬੈਠਾ।
ਮੈਂ ਤੋਂ ਲੈ ਕੇ ਜਾ ਜਾਂਦਾ, ਹੁਣ ਲੈ ਕੇ ਗਈ ਤੀ। ਪਾਣੀ ਪੀ ਲਾ।
ਕੁਛ ਕਰਕੇ ਨਹੀਂ ਆਈ।
ਕਰ ਗਈ ਤੀ।
ਫੇਰ ਕਾਹਤੋਂ ਕਹਿ ਰਹੀ ਹੈ ਮੈਨੂੰ ਲੈ ਕੇ?
ਉਹਨੂੰ ਲੈ ਜਾ ਆਪਦੇ ਮਾਲੀ ਨੂੰ, ਉਹਨੂੰ ਲੈ ਜਾ।
ਹੂੰ। ਉਹ ਤਾਂ ਸੁੱਤੇ ਹੋਏ ਆ।
ਮੈਂ ਨਾ ਮਸਾਂ ਤੁਰ ਕੇ ਆਈ ਆ, ਮੈਂ ਤਾਂ ਤੁਰਿਆ ਨਹੀਂ ਜਾਂਦਾ ਹੈਗਾ। ਮੈਂ ਤਾਂ ਪਤਾ ਨਹੀਂ ਇੱਥੇ ਜੇ ਕੀ
ਹਾਂ, ਵੀਰੂ ਉਹ ਅੰਦਰ ਟੱਪੀ ਜਾਂਦਾ।
ਉਹ ਤਾਂ ਕਹਿੰਦਾ ਇਸ ਦੀ ਟੈਨਸ਼ਨ ਸਪਰੇਅ ਕਰਨ ਗਿਆ ਉਧਰ ਪਈ ਤੇ ਜੀਰੀ ਦੇ ਆਲੇ ਦੁਆਲੇ।
ਅੱਛਾ, ਉਧਰ ਆਪਣੇ ਚ ਪਾਣੀ ਕਿਉਂ ਛੱਡਿਆ?
ਨਾ ਤੜਕੇ ਚਲਾਇਆ ਹੋਇਆ ਸੀ, ਹੁਣ ਤਾਂ ਉਹ ਸਪਰੇਅ ਕਰਦਾ ਆਲੇ ਦੁਆਲੇ। ਚਾਚਾ ਛੱਡ ਕੇ ਕਹਿੰਦਾ, ਮੈਂ ਕਿਹਾ ਵੀ ਮੋਢਾ ਦੁਖਦਾ ਦਾ ਵੀ ਪੰਪ
ਆ ਰਬੜਾ ਕਿਹਦੀ ਆ?
ਹੁਸਨ ਦੀ ਮੈਂ ਲੈ ਕੇ। ਇਹ ਕੀ, ਇਹ ਤਾਂ ਸਾਰੀਆਂ ਕੱਢੀਆਂ ਪਈਆਂ, ਡੱਬਾ ਜਿਹਾ ਤਾਂ ਨਹੀਂ ਛੱਡਤਾ
ਨਹੀਂ ਆਈ ਪਈਆਂ ਤੂੰ। ਕਦੋਂ ਤੱਕ ਆਊਗੀ ਛੋਟੀ ਹੁਣ?
ਇਹ ਦੇਖ।
ਉਹ ਵੀ ਆਪਣੇ ਕਾਲਜ ਗਈ ਆ।
ਪਤਾ ਨਹੀਂ, ਫੋਨ ਲਾ ਕੇ ਦਈ ਮੈਨੂੰ।
ਕਿੰਨਾ ਟਾਈਮ ਹੋ ਗਿਆ? ਸਾਢੇ ਛੇ ਹੋ ਗਏ।
ਹੁਣ ਤਾਂ ਛੇ ਵੀ ਕੀ ਹੋ ਗਏ।
ਬੱਸ ਕਿਹੜੀ ਮਿਲੂ? ਸੱਤ ਵਜੇ ਹੁੰਦੀ ਆ। ਹਾਂ ਹਾਂ, ਅਸੀਂ ਨਹੀਂ ਸੁਣਦੇ ਹੈਗੇ ਤੇਰੀ ਗੱਲ। ਉਹਨੇ ਆਪਣਾ ਅਲੱਗ ਰੌਲਾ ਪਾਇਆ, ਉਹਨੂੰ ਇਹ ਹੈ ਕਿਤੇ ਚੱਲੇ। ਚੱਲ ਚਲੀਏ ਸੱਗੂ, ਚੱਲ ਚਲੀਏ
ਲਾ ਕੇ ਦਈ ਗੁਰਪ੍ਰੀਤ ਵਾਲੇ ਫੋਨ ਤੋਂ।
ਸੱਗੂ, ਚੱਲ ਚਲੀਏ, ਚੱਲ ਚਲੀਏ।
ਹਾਂ ਲੈ, ਉਹ ਕਹਿੰਦਾ ਮੈਨੂੰ ਲੈ ਕੇ ਜਾਓ, ਉਹ ਕਹਿੰਦਾ ਮੈਨੂੰ। ਹਾਂ, ਕਿਹਦੀ ਸੁਣੋ ਤੁਹਾਡੇ ਦੋਨਾਂ ਚ? ਹਾਂ, ਤੂੰ ਤੂੰ ਤਾਂ ਤੂੰ ਤਾਂ ਘੁੰਮਣ ਤੇ ਰਹਿਣਾ। ਕਿਹਨੂੰ ਭੌਂਕ ਰਿਹਾ? ਮੈਂ ਤੈਨੂੰ ਮੈਂ ਕੀ ਕਹਿ ਰਹੀ ਤੈਨੂੰ?
ਅੱਜ ਸੋਫੇ ਭਰੇ ਪਏ ਨੇ ਵਾਲਾਂ ਦੇ, ਇਹਨੂੰ ਅੱਗ ਲਾ।
ਲੈ, ਪਤਾ ਨਹੀਂ ਕਾਹਤੋਂ ਮੱਛਰ ਹੈ ਪੈੜ। ਮੈਂ ਤੈਨੂੰ ਲੈ ਕੇ ਨਹੀਂ ਜਾਂਦੀ ਹੁਣ ਤਾਂ, ਮੈਂ ਸੱਗੂ ਨੂੰ ਲੈ ਕੇ ਜਾਊਂ। ਬਣਾ ਰਹੀ ਹੁਣ ਰੋਟੀ ਕਿਉਂਕਿ ਮੈਂ, ਰਵੀ, ਮਿਸਟਰ ਤਿੰਨਾਂ ਚ ਕਿਸੇ ਨੇ ਖਾਣੀ ਨਹੀਂ। ਛੋਟੀ ਖਾਊਗੀ ਇੱਕ ਅੱਧੀ, ਮੰਮੀ ਡੈਡੀ ਨੇ ਖਾਣੀ ਹੈ, ਤਿੰਨਾਂ ਜਾਣਿਆਂ ਨੇ। ਮੰਮੀ ਕਹਿੰਦੀ ਮੈਂ ਰੋਟੀ ਲਾ ਲੈਣੀ ਆ ਤੇ ਉਹਨਾਂ ਟਾਈਮ ਤੂੰ ਸੱਗੂ ਨੂੰ ਤੇ ਵੀਰੂ ਨੂੰ ਰੋਟੀ ਖਿਲਾ ਦੇ, ਕਿਉਂਕਿ ਫਿਰ ਸੱਗੂ ਤੇ ਵੀਰੂ ਨੂੰ ਲੈ ਕੇ ਆਉਣਾ ਘੁੰਮਣ। ਲੈ ਲੈ, ਪਤਾ ਲੱਗ ਗਿਆ ਨੀ। ਹਾਂ, ਰੋਟੀ ਖਾਣੀ ਹੈ? ਚੱਲ ਚਲੀਏ, ਚੱਲ ਚਲੀਏ। ਤੈਨੂੰ ਅੰਦਰ ਦਾ ਟਕਾਈ ਨਹੀਂ ਆ ਰਹੀ ਸੀ ਤੇ ਬਾਹਰ ਹੀ ਕੱਢ ਤਾ। ਲੈ, ਇੱਥੇ ਘੁੰਮ ਲਾ। ਡੈਡੀ ਘਰ ਇੱਧਰ ਟੋਕਾ। ਇੰਨੀ ਗਰਮੀ ਹੈ ਇੱਕ ਤਾਂ ਗਰਮੀ ਨਾਲ ਵਿਚੜੇ ਪਏ। ਕੋਈ ਆ ਰਿਹਾ ਸੀ, ਟਿਕ ਨਹੀਂ ਰਿਹਾ ਸੀ। ਆਹ ਵਾਲਾ ਤਵਾ ਲੈ ਕੇ ਉਹ ਲੈ ਕੇ ਆਉਣਾ ਯਾਦ। ਜਦੋਂ ਬਾਜ਼ਾਰ ਜਾਂਦੇ ਆ ਫਿਰ ਯਾਦ ਭੁੱਲ ਜਾਂਦਾ। ਕੱਲ ਨੂੰ ਅਸੀਂ ਜਾਣਾ ਹੈ ਮਾਮਿਆਂ ਦੇ। ਮਾਸੀ ਵੀ ਜਾਊਗੀ ਨਾਲ?
ਨਾ,
ਅਸੀਂ ਜਾਵਾਂਗੇ।
ਆਪਾਂ ਹੀ ਚੱਲਾਂਗੇ।
ਅੱਛਾ,
ਆਪਾਂ ਨੇ ਐਤਵਾਰ ਨੂੰ ਜਾਵਾਂਗੇ।
ਕੱਲ ਨੂੰ ਜਾਣਾ ਫਿਰ ਅਸੀਂ ਰੱਖੜੀ ਬੰਨਣ। ਫੇਰ ਸਾਡਾ ਟਾਈਮ ਹੀ ਹੈ ਕਿ ਤਾਂ ਫਿਰ ਪ੍ਰੋਗਰਾਮ ਹੈ ਨਾ ਤੀਆਂ ਦਾ, ਇਸ ਕਰਕੇ ਮੈਂ ਵੀ ਤਾਂ ਹੀ ਜਲਦੀ ਆ ਗਈ ਸੀ। ਹੋਰ ਵੀ ਕੰਮ ਆ ਸਾਨੂੰ ਬੁਟੀਕ ਦਾ, ਤੇ ਮੰਮੀ ਨੇ ਵੀ ਤਾਂ ਹੀ ਪਹਿਲਾਂ ਬੰਨਿਆ ਨਹੀਂ। ਕੱਲ ਨੂੰ ਬੁੱਧਵਾਰ ਹੈ, ਬੁੱਧਵਾਰ ਨੂੰ ਫਿਰ।
ਤੇਰਾ ਪੂਰਨਮਾਸੀ ਆ, ਪੂਰਨਮਾਸੀ ਤੇ ਜਾ ਕੇ ਆਉਣਾ ਮੈਂ।
ਅੱਛਾ, ਹਾਂ, ਮੰਮੀ ਨੇ ਪੂਰਨਮਾਸ਼ੀ ਤੇ ਜਾਣਾ। ਚਲੋ, ਦੋ ਕੀ ਰੋਟੀਆਂ ਲਾਉਣੀਆਂ ਬਸ। ਚੱਲ ਵੀਰੂ, ਰੋਟੀ ਖਾਈ ਆ ਜਾ।
ਤਾਂ ਬਣ ਗਈ।
ਰੋਟੀਆਂ ਦੋ ਕੁ ਲਾਉਣੀਆਂ ਸੀ, ਰੋਟੀ ਤਾਂ ਬਣ ਗਈ। ਚੱਲ ਚੱਲ, ਪਾਉਣ ਲੱਗੀ ਆ ਨਾ, ਗਾਹ ਹੀ ਬੜਾ ਪਾਇਆ ਸੀ ਇਹਨੇ।
ਆ ਕੇ ਨਾ ਰੋਟੀ।
ਚੱਲ, ਹੁਣ ਮੈਂ ਸੱਗੂ ਨੂੰ ਤੇ ਵੀਰੂ ਨੂੰ ਰੋਟੀ ਖਿਲਾ ਦੇਵਾਂ ਦੋਨਾਂ ਨੂੰ, ਫਿਰ ਮਿਲਦੀ ਹਾਂ। ਓਏ ਓਏ, ਭਾਂਡੇ ਧੋਣ ਵਾਲੇ ਸੀ, ਭਾਂਡੇ ਧੋ ਲਏ ਮੈਂ। ਤੇ ਅੱਜ ਅਸੀਂ ਟਾਈਮ ਨਾਲ ਵਿਹਲੇ ਹੋ ਗਏ ਸੀ ਸਾਢੇ ਸੱਤ ਵਜੇ। ਤੇ ਕੱਲ ਅਸੀਂ ਜਾਣਾ ਮਾਮਿਆਂ ਦੇ।
ਆਪਾਂ ਕੱਲ ਵੀ ਟਾਈਮ ਨਾਲ ਹੀ ਵਿਹਲੇ ਹੋ ਗਏ।
ਹੈਂ?
ਯਾਰ ਮੱਛਰ ਤੇ ਪਤਾ ਨੀ ਕੀ ਹਾਲ ਹੋ ਗਿਆ ਕਰੀ ਜਾਂਦਾ।
ਹਾਂ, ਤੇ ਛੋਟੀ ਗਈ, ਛੋਟੀ ਗਈ ਕਾਲਜ ਹੀ ਹੈ।
ਕੱਲ ਕੱਲ ਕੁਝ ਜ਼ਿਆਦਾ ਹੀ ਟਾਈਮ ਨਾਲ ਵਿਹਲੇ ਹੋ ਗਏ ਸੀਗੇ।
ਕੀ ਹੋਇਆ?
ਮੈਂ ਕਿਹਾ ਕੱਲ ਕੁਝ ਜ਼ਿਆਦਾ ਹੀ ਟਾਈਮ ਨਾਲ ਵਿਹਲੇ ਹੋ ਗਏ ਤੇ।
ਇਹ ਅਸੀਂ ਤਿੰਨਾਂ ਨੇ ਇੱਕੋ ਜਿਹਾ ਸੂਟ ਸਵਾਇਆ ਸੀ, ਇਹਨੇ ਅੱਜ ਪਾਇਆ।
ਮੈਨੇ ਅੱਜ ਪਾਇਆ, ਮੰਮੀ ਤੇ ਭਾਬੀ ਨੇ ਘਸਾ ਵੀ ਦਿੱਤਾ ਸੂਟ।
ਸਹੀ ਲੱਗਦਾ ਨਾ? ਮੈਂ ਨੀ ਇੰਨਾ ਘਸਾਇਆ, ਮੰਮੀ ਨੇ ਜ਼ਿਆਦਾ ਘਸਾਤਾ।
ਮੰਮੀ ਨੇ ਤਾਂ ਘਸਾ।
ਸੋਹਣਾ ਲੱਗਦਾ ਹਲਕਾ ਜਿਹਾ ਨਾ।
ਇੰਨੇ ਸੋਹਣਾ ਨਾ। ਹਾਂ,
ਹਾਂ, ਅਸੀਂ ਤਿੰਨਾਂ ਨੇ ਇੱਕੋ ਜਿਹੇ ਲਏ ਸੀ ਕਿ ਆਪਾਂ ਜਦੋਂ ਛਬੀਲ ਲਗਾਵਾਂਗੇ ਉਦੋਂ ਪਾਵਾਂਗੇ।
ਕਿੰਨਾ ਸੋਹਣਾ ਲੱਗਦਾ ਚੁੰਨੀ ਲਾ
ਇਹ ਕੌਣ ਬੋਲ ਰਿਹਾ? ਸੱਗੂ।
ਸੱਗੂ ਮੈਡਮ।
ਮੰਮੀ ਨੇ ਵੀ ਪਾਇਆ ਹੀ ਆ ਸੂਟ।
ਹੈਂ? ਹਾਂ, ਮੰਮੀ ਉਰੇ ਆਈ, ਸੇਮ ਸੇਮ।
ਮੰਮੀ ਨੇ ਤਾਂ ਰੰਗ ਹੀ ਵਾਲਾ ਫਿੱਕਾ ਕਰ ਲਿਆ।
ਮੰਮੀ ਦੇ ਸੂਟਾਂ ਦਾ ਰੰਗ ਫਿਰ ਮੰਮੀ ਫਿਰ ਪਾਉਂਦੀ ਜ਼ਿਆਦਾ ਨਾ, ਮੰਮੀ ਘਸਾ ਦਿੰਦੀ ਆ।
ਮੰਮੀ ਮੰਮੀ ਵੀ ਇੱਕ ਵਾਰੀ ਪਾ ਕੇ ਧੋ ਲੈਂਦੀ ਹੈ ਨਾ।
ਹਾਂ,
ਮੰਮੀ ਪਾਉਂਦੀ ਜ਼ਿਆਦਾ।
ਅੱਛਾ, ਮੰਮੀ ਦਾ ਉੱਧਰ ਪਾ ਦੇ। ਸੇਮ ਸੇਮ, ਸਾਡੇ ਤਿੰਨਾਂ ਦੇ ਸੂਟ ਸੇਮ ਸੀਗੇ।
ਹਾਂ, ਮੈਂ ਵੀ ਇੱਕ ਦੋ ਵਾਰੀ ਪਾਇਆ, ਫਿਰ ਮੈਂ ਘਰ ਹੀ ਲਾ ਲਿਆ ਹੁਣ।
ਨਹੀਂ, ਮੇਰੇ ਵਾਲੇ ਤੇ ਤਾਂ ਉਹਨੇ ਮੰਮੀ ਕਹਿੰਦੀ ਲੈ ਤੇਰੇ ਵਾਲੀ ਤੇ ਤਾਂ ਲੈਸ ਲਾਈ ਹੈ, ਮੇਰੇ ਵਾਲੀ ਤਾਂ ਲਾਈ ਨਹੀਂ ਹੈਗੀ, ਗਲੇ ਤੇ ਵੀ ਲਾਈ ਦੇਖਿਓ।
ਨਹੀਂ, ਸੋਹਣਾ ਡਿਜ਼ਾਈਨ ਸੀ।
ਹੈਨਾ?
ਹਾਂ, ਸੋਹਣੇ ਡਿਜ਼ਾਈਨ ਚ ਸੀ
ਅੱਜ ਅਸੀਂ ਸਾਰੀ ਕਾਟਨ ਦੀ ਪਾ ਕੇ ਗਏ ਤੇ ਐਵੇਂ ਲੈਸ ਵਾਲੇ, ਸਾਰਿਆਂ ਦੇ ਲੈਸ ਵਾਲੇ ਸੂਟ ਪਾ ਫਾਹਾ ਦਿੱਤਾ ਉਹਨੂੰ।
ਸੋਹਣੇ ਲੱਗਦੇ ਹਲਕੇ ਹਲਕੇ।
ਰਵੀ ਨੇ ਡਰਾਉਣ ਨੂੰ ਰੱਖਿਆ ਉਹ ਵੀ ਜਦੋਂ ਇੱਕ ਦਿਨ ਸਵੇਰੇ ਸਵੇਰੇ ਉੱਠੀਏ ਸਿੱਧਾ ਅਟੈਕ ਹੀ ਆਵੇ।
ਮੈਂ ਆਪ ਸੋਚ ਰਹੀ ਸੀ, ਮੈਂ ਕਿਹਾ ਰਵੀ ਦੇ ਕੰਮ ਹੋਣੇ ਆ। ਖੁਸ਼ੀ, ਦੇਖ ਲੈ ਕੀ ਕੀਤਾ ਪਿਆ ਰਵੀ ਨੇ। ਜੇ ਤੂੰ ਬੁਲਾਓ ਦੇਖੂੰਗੀ, ਇਹਨਾਂ ਨੂੰ ਫੋਨ ਕਰਕੇ ਸਪੈਸ਼ਲੀ ਕਹੀਂ ਕੀ ਕੀਤਾ ਪਿਆ।
ਮੈਂ ਉਤਾਰ ਵੀ ਦਿੱਤਾ ਸੀ ਉਧਰ, ਮੈਂ ਉਤਾਰਿਆ ਸੀਗਾ ਨਾ ਆਉਣ ਸਾਰ, ਪਰ ਦੁਬਾਰਾ ਫੇਰ ਟੰਗ ਤਾ।
ਹਾਂ।
ਬਾਹਲਾ ਕੁੱਤਾ ਹੈਗਾ।
ਉਹਨੂੰ ਮੈਨੂੰ ਲੱਗਦਾ ਇਹਨੂੰ ਦੇਖ ਕੇ ਉੱਠ ਜਾਂਦਾ ਹੋਣਾ ਸਵੇਰੇ, ਇੱਧਰ ਹੀ ਜਾਗ ਨਹੀਂ ਖੁੱਲਦੀ।
ਹੋਰ ਹਮ, ਆਪ ਕਿੱਥੇ ਉਹ ਕਰਦਾ ਉਹ?
ਹਾਂ।
ਆਪ ਤਾਂ ਮੁੱਦਾ ਪਿਆ ਹੁੰਦਾਗਾ ਆਪ ਤਾਂ ਉਧਰ ਨੂੰ ਵੀ।
ਤੁਹਾਡੇ ਵਾਸਤੇ ਰੱਖਿਆ।
ਹੋਰ ਵੀ ਤੂੰ ਮੈਨੂੰ ਕਹਿੰਦਾ ਵੀ ਤੂੰ ਸਿੱਧੀ ਪੈਣੀ ਹੈ ਨਾ, ਵੀ ਸਿੱਧਾ ਤੇਰੀ ਅੱਖਾਂ 'ਚ ਪਊਗਾ ਉਹ। ਮੈਂ ਆਖਿਆ ਮੈਂ ਤਾਂ ਪਹਿਲਾਂ ਅੱਖਾਂ ਮੀਚ ਕੇ ਐਂ ਦੇਖਦੀ ਹੁੰਦੀ ਮੇਰਾ ਫੋਨ ਕਿੱਥੇ ਹੈਗਾ, ਪਹਿਲਾਂ ਮੈਂ ਫੋਨ ਦੇਖਦੀ ਹੁੰਦੀ ਆ।
ਜੇ ਪਤਾ ਹੋਵੇ ਫੇਰ ਨਹੀਂ ਏਦਾਂ ਹੁੰਦਾ। ਕੱਲ ਨੂੰ ਅਸੀਂ
ਪਹਿਲਾਂ ਮੈਨੂੰ ਕਹਿੰਦਾ ਵੀ ਬੰਦਾ ਜਦੋਂ ਘਰੇ ਇਕੱਲਾ ਹੋਵੇ ਇੱਕਦਮ ਜੀ ਫੇਰ ਹੋ ਜਾਂਦਾ ਗਾ।
ਹਾਂ, ਫੇਰ ਹੋ ਜਾਂਦਾ। ਤੇ ਕੱਲ ਨੂੰ ਅਸੀਂ ਜਾਣਾ ਮਾਮਿਆਂ ਦੇ। ਅੱਜ ਅਸੀਂ ਇੰਨਾ ਵਲੌਗ ਨਹੀਂ ਸ਼ੂਟ ਕੀਤਾ, ਸਵੇਰੇ ਸਵੇਰੇ ਮੱਝ ਬਿਮਾਰ ਹੋ ਗਈ।
ਕੀ ਹੋ ਗਿਆ ਤੇ ਮੱਝ ਨੂੰ?
ਫੇਰ ਫਰੇਮਾਂ 'ਚ ਚੜ ਗਿਆ, ਡਾਕਟਰ ਆਇਆ, ਟੀਕੇ ਲਾ ਕੇ ਗਿਆ। ਫਿਰ ਉਹਨੂੰ ਦੇਖ ਕੇ ਮੰਮੀ ਵੀ ਡਾਊਨ ਹੋ ਗਈ। ਵਾਲੇ ਦਾ ਰੰਗ ਦੇਖ ਕਿੱਦਾਂ ਦਾ, ਫਰੋਜੀ ਟਾਈਪ। ਮੰਮੀ ਵਾਲੇ ਦਾ ਰੰਗ ਥੋੜਾ ਉਹ ਉਹ ਨਹੀਂ ਲੱਗ
ਮੰਮੀ ਦਾ ਮੈਨੂੰ ਥੋੜਾ ਡਰ ਲੱਗਦਾ।
ਕਿ ਸਾਡੇ ਤੇ ਚਿੱਟੀ ਲੈਸ ਲਾਈ ਪਈ ਹੈ ਤਾਂ ਲੱਗ ਰਿਹਾ।
ਤੁਹਾਡਾ ਤਾਂ ਹੀ ਆ।
ਮੰਮੀ ਵਾਲੀ ਤੇ ਵੀ ਚਿੱਟੀ ਹੁਆ।
ਹੈਗੀ ਆ।
ਬਰੀਕ
ਮੈਨੂੰ ਲੱਗਦਾ ਲੈਸ ਕਰਕੇ ਲੱਗ ਰਿਹਾ।
ਹੈ, ਵੱਧ ਚਿੱਟਾ ਮੇਰੇ ਵਾਲਾ।
ਨਹੀਂ, ਤੁਹਾਡੇ ਵਾਲਾ ਜ਼ਿਆਦਾ ਗੂੜਾ ਲੱਗ ਰਿਹਾ ਹਨਾ।
ਗੂੜਾ ਹੈਗਾ ਮੰਮੀ।
ਨਹੀਂ,
ਹਾਂ।
ਫਰਕ ਆ।
ਊਂ ਹੀ ਲੱਗ ਊਂ ਹੀ ਲੱਗਦਾ।
ਹੋਰ ਪਰ ਥਾਨ ਤਾਂ ਇੱਕ ਜੀ ਕਟਾਇਆ ਸੀ ਅਸੀਂ ਨੇ, ਹਨਾ?
ਨਹੀਂ, ਇੱਕੋ ਹੀ ਆ।
ਥਾਂ ਚੋਂ ਨਹੀਂ ਕਟਾਇਆ, ਪੂਰੇ ਪੂਰੇ ਹੈ।
ਮੇਰੇ ਧੋ ਪੈ ਕਾਇ ਪੈ ਗਈਆਂ। ਇਹਨ ਤਾਂ ਹਜੇ ਅੱਜ ਪਾਇਆ, ਮੈਂ ਤਾਂ ਇੰਨੀਆਂ ਧੋਆਂ ਪਾਤੀਆਂ ਇਹਦੇ ਚ।
ਮੈਂ ਤਾਂ
ਹਮ।
ਵੀ ਤਾਂ ਅੱਜ ਪਾਇਆ, ਅੱਜ ਕੱਢਿਆ ਮੈंने। ਮੈਂ ਕਿਹਾ ਚੱਲ ਅੱਜ ਇਹ ਨਹੀਂ ਕਰ ਲਾਉਣੀ ਆ ਮੈਂ।
ਮੈਂ ਤਾਂ ਕਿੰਨੀਆਂ ਧੋਆਂ ਪਾ ਮੈਂ ਕਿਹਾ ਮੈਨੂੰ ਗਰਮੀ ਬਾਹਲੀ ਆਉਂਦੀ ਆ।
ਪਰ ਇਹ ਚ ਵੀ ਇੰਨੀ ਗਰਮੀ ਲੱਗ ਰਹੀ ਸੀ ਨਾ ਅੱਜ, ਇੰਨੀ
ਇਹ 'ਚ ਵੀ ਗਰਮੀ ਲੱਗ ਰਹੀ ਸੀ।
ਨਹੀਂ।
ਗਰਮੀ ਬਾਹਲੀ ਸੀ ਮੰਮੀ,
ਪਹਿਲੀ ਵਾਰੀ ਪਾਇਆ ਧੋਤਾ ਨਹੀਂ ਤਾਂ ਲੱਗ ਰਹੀ ਆ।
ਹਾਂ, ਇਹ ਤਾਂ ਹੌਲੇ ਨੇ, ਇਹਨਾਂ 'ਚ ਤਾਂ ਆਉਂਦੀ
ਗਰਮੀ ਬਾਹਲੀ ਸੀ।
ਹਮ।
ਨਹੀਂ ਗਰਮੀ।
ਜਿਹੜਾ ਮਾਮ ਉਹ ਵਾਲਾ ਸੂਟ ਪਾ ਕੇ ਦੇਖ ਲੈਣਾ ਮਾਮੀ ਨੇ ਸੀਤਾ ਸੈੱਟ।
ਤੜਕੀ ਪਾ ਕੇ ਦੇਖਾਂਗੇ।
ਜਦੋਂ ਉੱਥੇ ਜਾਣਾ ਮ- ਨਹੀਂ, ਮਾਮੀ ਵਾਲੇ ਤਾਂ ਆ ਜਾਂਦੇ ਨੇ ਜਿਹੜੇ ਮਾਮੀ ਲੈ ਕੇ ਭੇਜਦੇ ਨੇ, ਵਧੀਆ ਆ ਜਾਂਦੇ ਨੇ।
ਹਾਂ, ਉਹ ਤਾਂ ਖੁੱਲੀ ਸਿਉਂਦੀ ਆ ਤੇਰੀ ਮਾਮੀ।
ਸਮਾਨ ਕੱਢ ਕੇ ਰੱਖ ਲੈਣੇ ਸੀ ਸਵੇਰੇ ਫੇਰ।
ਹੋਰ ਕੱਲੂ ਜਾਏਂਗੇ ਨਾਨਕੇ ਮੇਰੇ।
ਤੱਕੜੀ। ਮਾਮਿਆਂ ਦੀ ਰੱਖੜੀ ਦਾ ਤੱਕੜੀ ਸਾਰਾ ਕੁਝ।
ਬੱਟਿਆਂ ਦਾ ਨਹੀਂ ਪਤਾ, ਤੱਕੜੀ ਤਾਂ ਪਈ ਆ।
ਹਾਂ, ਫੇਰ ਹੁਣੇ ਕੱਢ ਕੇ ਰੱਖ ਲਓ ਨਾ, ਸਵੇਰੇ ਜਦੋਂ ਜਾਣਾ ਫਿਰ ਉਨਾ ਟਾਈਮ।
ਕੱਢਦੀ।
ਹਾਂ, ਸਪੀਕਰ ਚੱਕ ਲਿਓ ਜ਼ਿਆਦਾ ਨਾ।
ਉਹ ਪਿਆ।
ਉਹ ਪਿਆ
ਹੋਰ ਔਰ ਉਹ- ਹਾਂ, ਉਦੋਂ ਇਹਨਾਂ ਨੇ ਮਾਮੇ ਮਾਮੇ ਵਾਸਤੇ ਸਪੀਕਰ ਕੱਢਿਆ ਸੀ, ਮਾਮੇ ਨੂੰ ਦੇ ਕੇ ਆਵਾਂਗੇ।
ਡਰਾਉਣ।
ਫਿਰ ਮੈਨੂੰ ਇਹਨਾਂ ਨੇ ਡਰੋਨ ਦੇ ਡਰੋਨ ਵਾਸਤੇ ਕੰਮ ਵਰਤਿਆ। ਇਹ ਤਾਂ ਚਾਰਜਿੰਗ ਤੇ ਚੱਲਦਾ।
ਹਾਂ।
ਕਾਹਨੂੰ ਮੈਂ ਲਾਲੂ ਨੂੰ ਛੇੜ ਰਹੀ ਸੀਗੀ ਉੱਤੇ ਗੀਤ ਲਾ ਲਾ ਕੇ ਫੋਨ ਤੇ।
ਹਾਂ।
ਉਹ ਮੈਂ ਕਹਿ ਰਿਹਾ ਸੀ ਮੈਂ ਭੰਨ ਦੂੰ ਉਹਨੂੰ, ਖਿੱਚ ਉਹਨੂੰ ਖਿੱਚ ਚੜ ਰਹੀ ਸੀ, ਮੈਂ ਜਾਣ ਕੇ ਉਹਨੂੰ ਛੇੜ ਰਹੀ ਸੀ।
ਜੇ ਇੱਕ ਬਾਜ ਲਾਈ ਹੁੰਦੀ ਫੇਰ ਨਹੀਂ ਪਤਾ ਲੱਗਣਾ ਸੀ, ਉਹ ਚ ਜ਼ਿਆਦਾ ਬਾਜਾਂ ਲਾਤੀਆਂ ਨਾ।
ਕਾਹਨੂੰ ਅਸੀਂ ਨਾ ਉਹਦੇ ਲਈ ਕੱਢ ਰਹੇ ਸੀਗੇ, ਉਹ ਕੀ ਹੁੰਦਾਗਾ, ਹਾਂ ਭੂਤ ਜਿਹੀ
ਭੂਤਾਂ ਵਾਲੀ ਘੈਂਟ ਸੀ ਇਹ ਚ।
ਹੂੰ।
ਵਾਲੀ ਭੇੜੀਏ ਦੀ ਆਵਾਜ਼ ਕੱਢ ਰਹੇ ਤੇ ਊ ਉਹ ਵਾਲੀ ਉਹ ਹੀ ਨਹੀਂ ਲੱਭੀ, ਉਹ ਭੰਨ ਮੁਰਗਾ ਬੋਲਣ ਲੱਗ ਗਿਆ।
ਹਾਂ, ਮ- ਮੁਰਗਾ, ਮੱਝ, ਪਤਾ ਨਹੀਂ ਕੀ ਕੀ ਬੋਲਦਾ ਵਿੱਚ।
ਮੱਝ ਗਾਂ ਪਤਾ ਕੀ ਕੁਝ।
ਮੱਝ ਵੀ ਹੈਗੀ ਬੋਲ।
ਮੱਝ ਦੀ ਵੀ ਆਵਾਜ਼ ਹੈਗੀ ਆ।
ਤੇ ਹੁਣ ਫੇਰ
ਮਾਸੀ ਵੀ ਆਊਗੀ ਕੱਲ ਨੂੰ?
ਪੰਮੀ ਮਾਸੀ ਆਊ।
ਨਾ ਭਾਈ ਮਾਸੀ ਨਹੀਂ ਆਈ।
ਹਾਂ, ਕਹਿ ਰਹੇ ਸੀ ਕਹਿ ਰਹੇ ਸੀ ਕਿ ਨੰਬਰ ਵਨ ਮਾਸੀ ਨਾਲ ਲਾਇਓ। ਨੰਬਰ ਵਨ ਮਾਸੀ ਵੀ ਕੱਲ ਮਾਮਿਆਂ ਤੇ ਹੀ ਆਊਗੀ। ਕੱਲ ਹੀ ਆਊਗੀ ਮਾਸੀ ਵੀ।
ਉਹ ਕਹਿੰਦੀ ਮੈਨੂੰ ਦੱਸ ਦਿਓ, ਮੈਂ ਉਹਦੀ ਆਜੂ।
ਖੁਸ਼ੀ ਵੀ ਆਊ। ਇੰਨੀ ਟੌਰ ਕੱਢ ਕੇ ਲੈ ਕੇ ਜਾਂਦੇ ਨਾ, ਜਦੋਂ ਪਤਾ ਹੋਵੇ ਨਾ ਡੈਡੀ ਨੇ ਸਹੁਰੇ ਜਾਣਾ ਗਾ। ਪਹਿਲਾਂ ਤਾਂ ਡੈਡੀ ਇੱਥੇ ਕਲਪ ਕਰਾ ਕੇ ਲੈ ਜਾਊ, ਵਾਲ ਕਟਾ ਕੇ ਲੈ ਕੇ ਆਊ, ਨਾਲੇ ਪੱਗ ਬੰਨ ਕੇ ਜਾਊਗਾ, ਫਿਰ ਵੀ ਵਾਲਾਂ ਦੀ ਕਟਿੰਗ ਵਗੈਰਾ ਐਨ ਪ੍ਰੋਪਰ ਪੂਰਾ ਐਨ ਤਿਆਰ
ਸਵੇ ਸਵੇਰੇ ਆਪਾਂ ਜਾਵਾਂਗੇ।
ਸਹੁਰਿਆਂ ਦੀ ਟੌਰ ਹੀ ਇੰਨੀ।
ਸ਼ਿਆਰ ਹੋ ਕੇ ਫੇਰ ਫੇਰ ਜਾਂਦਾ ਗਾ ਡੈਡੀ। ਐਂ ਹੁੰਦਾ ਵੀ ਐ ਪਤਾ ਲੱਗੇ ਵੀ ਕਰਨੈਲ ਦਾ ਜਮਾਈ ਆ ਰਿਹਾ ਗਾ, ਪੂਰੇ ਪਿੰਡ 'ਚ ਐ ਸਿਫਤਾਂ ਦੇ ਦੇ। ਪਹਿਲਾਂ ਤੇ ਡੈਡੀ ਨੂੰ ਉਹੀ ਜਿਹੀ ਲਾ ਲਿਆ ਐ ਤਾਂ ਵੀ ਵਜਨ ਮੇਰੇ ਵਰਗਾ ਤਾਂ ਹੋਰ ਟੀ-ਸ਼ਰਟ ਜੀ ਪਾਏ
ਹੋਰ ਇਹ ਤਾਂ ਦੂ ਦੂਜੇ ਕੁ ਦਿਨ ਵਾਲ ਕਟਾਉਣ ਤੁਰੇ ਨੇ ਜੇ ਕਿਤੇ ਜਾਣਾ ਹੋਵੇ। ਮੇਰੇ ਵਾਲ ਆ ਇੰਨੇ ਕੁ ਹੈ, ਕੈਂਚੀ ਲਿਆ ਕੇ ਸਾਨੂੰ ਹੀ ਘਰ।
ਉਹ ਪਤਾ ਨਹੀਂ ਕਿਵੇਂ ਰੋਜ਼ ਹੀ ਭੱਜ ਜਾਂਦਾ ਕਟਾਉਣ।
ਇਹ ਜਿਹੇ ਉਹਨੇ ਕੱਟਣਾ ਆਲੇ ਤੇ ਮੈਂ ਉਹਨੇ ਕੱਟ ਕੇ।
ਹੋਰ ਸਾਨੂੰ ਹੀ ਕੈਂਚੀ ਫੇਰਨੀ ਪੈਣੀ ਨਾ ਜਿਸ ਹਿਸਾਬ ਨਾਲ ਵਾਲ ਕਟਾਉਂਦੇ ਆ।
ਮੈਂ ਕਹਿਣਾ ਇੱਕ ਦਿਨ ਪਾਇਆ ਦੇ ਨਾ ਉਹ ਫੇਰ ਦਿੰਦੇ ਭਾਬੀ ਮਸ਼ੀਨ ਕਰੀਏ ਕਰੀਏ ਪ੍ਰੈਂਕ।
ਤੇ ਜਿਹੜਾ ਬਾਅਦ ਚ ਬਜੰਤਰ ਹੋਣਾ, ਜਿਹੜਾ ਬਜੰਤਰ ਹੋਣਾ।
ਆਹੋ, ਤੁਹਾਡਾ ਵਜਾ ਦੂ ਬਾਜਾ ਪੈ ਬੈਂਡ ਵੱਜ ਜੂ ਤੁਹਾਡਾ ਬੈਂਡ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ, ਕੁਛ ਨਹੀਂ ਹੁੰਦਾ ਭਾਬੀ। ਪਤਾ ਕੀ ਕਰਾਂਗੇ, ਨੀਂਦ ਵਾਲੀ ਗੋਲੀ ਪਾ ਕੇ ਨਾ ਉਹਨੂੰ ਸਵਾ ਦਾਂਗੇ ਹਨਾ, ਬਾਅਦ 'ਚ ਕੁਛ ਨਹੀਂ ਹੁੰਦਾ, ਛੱਤਰ ਤਾਂ ਉਹ ਵੀ ਪਈ ਜਾਣੇ ਹੈਗੇ ਹੈ।
ਆਹ।
ਕਰੀਏ ਕੰਮ ਜਾਂ ਗੰਜ ਗਜਨੀ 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 ਬਣਾ ਦਾਂਗੇ ਗਜਨੀ।
ਬਸ ਬਸ, ਆਈਆਂ ਜਿਹੀਆਂ ਸਲਾਹਾਂ ਨਾ ਦੇ, ਨਾਲ ਹੀ ਉਹਦਾ ਖਾਬੜ ਨਾਲ ਉਹਦਾ ਖਾਬੜ ਕਟਾ ਦੇਂਗੀ, ਜਿਹੜੇ ਤੇਰੇ ਤਾਂ ਪੈਣਗੇ ਪੈਣਗੇ, ਉਹਦਾ ਵੀ ਨਾਲ।
ਇੱਥੇ ਜੇ ਕੱਟ ਪਾ ਦਾਂਗੇ, ਇੱਥੇ ਜੇ ਕੱਟ ਪਾ ਦਾਂਗੇ, ਕੁਛ ਨਹੀਂ ਹੁੰਦਾ। ਇੰਨੀ ਕੁ ਸਾਡੀ ਰੋਜ਼ ਹੀ ਡੋਜ਼ ਹੈਗੀ।
ਹੋਰ ਸਾਰਿਆਂ ਨੂੰ ਸੁਜੈਸਟ ਕਰੋ ਸਾਨੂੰ ਕਿਹੜਾ ਪ੍ਰੈਂਕ ਕਰਨਾ ਚਾਹੀਦਾ, ਕਿੱਧਰ ਦਾ ਪ੍ਰੈਂਕ ਕਰਨਾ ਚਾਹੀਦਾ।
ਸਾਰੇ ਸਾਰੇ ਐਂ ਕਿਹੋ ਵੀਰੇ ਨੂੰ ਗਜਨੀ ਬਣਾ ਦੋ, ਅਸੀਂ ਅਮੀਰ ਖਾਨ ਬਣਾ ਦਾਂਗੇ, ਦੇਖ ਕੇ ਗੰਜ ਕਰਦਾ।
ਹਾਂ, ਚਲੋ ਇੱਥੇ ਕਰਦੇ ਹਾਂ ਇਸ ਵਲੌਗ ਨੂੰ ਐਂਡ।
ਹਲੋ।
ਜੇ ਵਧੀਆ ਲੱਗੇ ਸਾਰਿਆਂ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਨਹੀਂ ਫਿਰ ਅਸੀਂ ਡੈਡੀ ਦਾ ਲਾਸਟ ਆਪਸ਼ਨ ਸਾਡਾ ਡੈਡੀ ਭੱਜਦਾ ਗਾ।
ਮਿਲਦੇ ਹਾਂ ਫਿਰ ਨੈਕਸਟ।
ਚੱਲ ਉਹ ਤਾਂ ਦੋ ਚਾਰ ਗਾਲਾਂ ਕੱਢ ਕੇ ਉਹਦਾ ਹੀ ਪੰਗਾ।
ਸਾਡਾ ਡੈਡੀ ਭਗਤ ਬੰਦਾ ਬਾਈ ਕੋਈ
ਡੈਡੀ ਡੈਡੀ ਨੇ ਨਹੀਂ ਕੁਝ ਕਹਿਣਾ। ਜੇ ਡੈਡੀ ਨੇ ਕੋਕ ਕੂਕ ਪੀਤਾ ਹੋਊਗਾ ਫਿਰ ਡੈਡੀ ਕੁਝ ਕਹਿ ਦੂ, ਉਦਾਂ ਨਹੀਂ ਕਹੂਗਾ।
ਬਿਨਾਂ ਕਹੋ ਤਰੀਏ ਦਾ ਡੈਡੀ।
ਨਾ ਭਾਈ, ਉਹ ਤੋਂ ਤਾਂ ਡਰ ਲੱਗਦਾ, ਉਹ ਤਾਂ ਤੁਹਾਡਾ ਖੂਨ ਦਾ ਕਰ
ਕੁਛ ਨਹੀਂ ਹੁੰਦਾ, ਅਸੀਂ ਕੁੰਡਾ ਕਰਵਾ ਲਾਂਗੇ।
ਆਹ ਸਾਰਿਆਂ ਨੂੰ ਟੇਕ ਕੇਅਰ, ਬਾਏ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਕੀ ਕਰਨਾ ਚਾਹੀਦਾ।
ਨਾ ਨਾ,
ਮਿਲਦੇ ਆ ਫਿਰ ਨੈਕਸਟ ਵਲੌਗ 'ਚ।
ਹਾਂ, ਪਰ ਪ੍ਰੈਂਕ ਕਰਨਾ ਉਹਦੇ ਨਾਲ ਹੀ ਆ, ਪਰ ਪਤਾ ਨਹੀਂ ਉਹਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਯਕੀਨ ਹੀ ਨਹੀਂ ਕਰਦਾ ਹੈਗਾ ਸਾਡੇ ਤੇ ਵੀ ਇਹ ਵੀ
ਲੈ ਲੈ ਜਾ।
ਉਹਨਾਂ ਨੂੰ ਪਤਾ ਹੈ ਡਰਦੀ ਆ ਮੈਂ ਤੇ ਕੋਈ ਕਾਂਡ ਕਰ ਨਹੀਂ ਸਕਦੀ, ਇਸ ਕਰਕੇ ਜੇ ਆਪਾਂ ਕੁਝ ਕਹਿੰਦੇ ਇਹਨਾਂ ਨੂੰ ਯਕੀਨ ਨਹੀਂ।
ਹਾਂ ਇਸ ਵਾਰ ਕਰਾਂਗੇ ਹੈ ਭਾਬੀ।